ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਬਿੱਲ ਰੱਦ ਕਰੋ! ਰੱਦ ਕਰੋ, ਰੱਦ ਕਰੋ! ਬਿਜਲੀ ਬਿੱਲ ਰੱਦ ਕਰੋ! ਰੱਦ ਕਰੋ, ਰੱਦ ਕਰੋ! ਲੜਦੇ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਿਜਲੀ ਬਿੱਲ ਦੋ ਹਜ਼ਾਰ ਪੱਚੀ ਵਾਪਸ ਕਰੋ! ਵਾਪਸ ਕਰੋ, ਵਾਪਸ ਕਰੋ! ਬਿਜਲੀ ਬਿੱਲ ਦੋ ਹਜ਼ਾਰ ਪੱਚੀ ਨਹੀਂ ਲਾਗੂ ਹੋਣ ਦਿਆਂਗੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰੱਖੀ ਆਪ ਕਰੋ। ਸਰਕਾਰਾਂ ਤੋਂ ਨਾ ਝਾਕ ਕਰੋ।
ਹਾਂਜੀ, ਮੈਂ ਬਲਦੇਵ ਸਿੰਘ ਜੀਰਾ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਬਹੁਤ ਸਾਰੀ ਗੱਲ ਪ੍ਰਧਾਨ ਜੀ ਨੇ ਦੱਸਤੀ ਹੈ। ਖਾਸ ਕਰਕੇ ਜਿਹੜੀਆਂ ਮੰਗਾਂ ਨੂੰ ਅਸੀਂ ਲੈ ਕੇ ਬੈਠੇ ਆ, ਇਹਨਾਂ 'ਚੋਂ ਕੋਈ ਵੀ ਇਹੋ ਜਿਹੀ ਮੰਗ ਨਹੀਂ ਗੀ ਜਿਹੜੀ ਸਰਕਾਰ ਇਹ ਕਹਿ ਦਵੇ ਵੀ ਯਾਰ ਇਹ ਮੰਨੀ ਨਹੀਂ ਜਾ ਸਕਦੀ, ਜਿਹੜਾ ਅਕਸਰ ਸਰਕਾਰ ਕਹਿੰਦੀ ਹੈ ਵੀ ਇਹ ਜਥੇਬੰਦੀਆਂ ਵਾਲੇ ਧੱਕਾ ਕਰਦੇ ਆ, ਜਿਹੜੀ ਨਾ ਨਾ ਮੰਨੀਆਂ ਜਾਣ ਵਾਲੀਆਂ ਮੰਗਾਂ ਦੀ ਜਿੱਦ ਕਰਦੇ ਆ। ਸ਼ੰਭੂ ਖਨੌਰੀ ਜਿੰਨੀ ਲੁੱਟ ਕੀਤੀ ਆ ਇਹਨਾਂ ਨੇ, ਉਹ ਤਕਰੀਬਨ ਇੱਕ ਮੋਰਚੇ ਦਾ ਚਾਰ ਕਰੋੜ ਰੁਪਈਆ ਵਾ, ਜੋ ਸਰਕਾਰ ਦੇ ਮੂਹਰੇ ਕੁਛ ਵੀ ਨਹੀਂ ਗਾ। ਸਾਨੂੰ ਪਤਾ ਵਾ ਬਿਜਲੀ ਸੋਧ ਬਿੱਲ ਦਾ ਜਿਹੜਾ ਮਸਲਾ ਵਾ, ਜਿਹੜਾ ਦੋ ਹਜ਼ਾਰ ਪੱਚੀ ਵਾਲਾ ਵਾ, ਇਹ ਕੇਂਦਰ ਨਾਲ ਸੰਬੰਧਿਤ ਆ, ਪਰ ਘੱਟੋ ਘੱਟ ਪੰਜਾਬ ਸਰਕਾਰ ਖਰੜਾ ਤਾਂ ਰੱਦ ਕਰ ਸਕਦੀ ਹੈ ਨਾ। ਇਹ ਤਾਂ ਪੰਜਾਬ ਸਰਕਾਰ ਦੇ ਹੱਥ 'ਚ ਆ। ਹੁਣ ਪਰਾਲੀ ਵਾਲੇ ਜਿਹੜੇ ਪਰਚੇ ਕੀਤੇ, ਉਹ ਰੱਦ ਕਰਨੇ ਕੀ ਔਖੇ ਆ ਭਲਾ? ਜਿਹੜੀ ਇਹਨਾਂ ਨੇ ਖੁਦ ਮੰਗ ਮੰਨੀ ਆ ਵੀ ਸ਼ੰਭੂ ਮੋਰਚੇ ਦੇ ਉੱਤੇ ਜਿੰਨੇ ਕਿਸਾਨ ਜ਼ਖਮੀ ਹੋਏ, ਜਿੰਨੇ ਸ਼ਹੀਦ ਹੋਏ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਤੇ ਮੁਆਵਜ਼ਾ, ਜੋ ਅਸੀਂ ਤਾਂ ਕਿਹਾ ਨਹੀਂ ਸੀ, ਇਹਨਾਂ ਨੇ ਖੁਦ ਆਪਦੇ ਮੂੰਹੋਂ ਮੰਨਿਆ, ਉਹ ਲਾਗੂ ਕਰਨਾ ਕੀ ਔਖਾ ਵਾ? ਸੋ ਅਸੀਂ ਕਹਿਣਾ ਕੀ ਚਾਹੁੰਦੇ ਆ, ਅਸੀਂ ਉਹ ਮੰਗਾਂ ਨੂੰ ਲੈ ਕੇ, ਛੋਟੀਆਂ ਮੰਗਾਂ ਜਿਹੜੀਆਂ ਮੰਨੀਆਂ ਜਾਣ ਵਾਲੀਆਂ ਜਾਂ ਵਿੱਚੋਂ ਅੱਧੀਆਂ ਸਰਕਾਰ ਪਹਿਲਾਂ ਹਾਂ ਕਰ ਚੁੱਕੀ ਆ, ਉਹਨਾਂ ਮੰਗਾਂ ਨੂੰ ਲੈ ਕੇ ਅੱਜ ਪੰਜਾਬ ਭਰ ਦੇ ਵਿੱਚ ਡੀਸੀ ਹੈੱਡਕੁਆਟਰ ਦੇ ਮੂਹਰੇ ਬੈਠੇ ਆ। ਅਸੀਂ ਦੋ ਦਿਨ ਦਾ ਇਸ ਕਰਕੇ ਰੱਖਿਆ ਕਿ ਕੱਲ੍ਹ ਨੂੰ ਪੰਜਾਬ ਦੇ ਲੋਕ, ਪੰਜਾਬ ਦੀ ਆਮ ਜਨਤਾ ਸਾਨੂੰ ਇਹ ਨਾ ਕਹੇ ਵੀ ਕਿਸਾਨ ਜਥੇਬੰਦੀ ਵਾਲੇ ਧੱਕਾ ਕਰਦੇ ਆ, ਰੇਲਾਂ ਰੋਕਦੇ ਆ। ਸਾਡੀ ਕੋਈ ਇੱਛਾ ਨਹੀਂ ਰੇਲਾਂ ਰੋਕਣ ਦੀ, ਸਾਡਾ ਕੋਈ ਮੰਤਵ ਨਹੀਂ ਗਾ ਵੀ ਰੇਲ ਲੋਕਾਂ ਨੂੰ ਖੱਜਲ ਖਰਾਬ ਕਰੀਏ। ਸਾਰੀ ਜਿਹੜੀ ਗੇਂਦ ਆ ਉਹ ਸਰਕਾਰ ਦੇ ਪਾਲੇ 'ਚ ਆ। ਸਰਕਾਰ, ਅਸੀਂ ਦੋ ਦਿਨ ਦਾ ਐਲਾਨ ਕੀਤਾ ਵਾ, ਇੱਥੇ ਬੈਠਾਂਗੇ। ਸਰਕਾਰ ਸ਼ਾਮ ਨੂੰ ਸਾਡੀਆਂ ਮੰਗ ਹੱਲ ਕਰ ਦੇਵੇ ਮਸਲੇ, ਅਸੀਂ ਸ਼ਾਮ ਨੂੰ ਉੱਠ ਕੇ ਚਲੇ ਜਾਵਾਂਗੇ। ਸੋ ਅਸੀਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਵੀ ਜੇਕਰ ਤੁਹਾਡਾ ਦਬਾਅ ਰਹੂਗਾ, ਤੁਹਾਡੀ ਨੱਥ ਰਹੂਗੀ ਇਹਨਾਂ ਦੇ ਨੱਕ 'ਚ, ਤੇ ਫੇਰ ਹੀ ਸਰਕਾਰ ਸਹੀ ਚੱਲ ਸਕਦੀ ਹੈ, ਨਹੀਂ ਇਹ ਮਾਣਾਈਆਂ ਕਰਨਗੇ। ਇਸ ਕਰਕੇ ਤਕੜੇ ਹੋ ਕੇ ਸੰਘਰਸ਼ਾਂ 'ਚ ਆਓ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਦੇ ਵਿੱਚ KMM ਦੇ ਸੱਦੇ ਉੱਤੇ ਡੀਸੀ ਦਫ਼ਤਰਾਂ ਦੇ ਉੱਤੇ ਮੋਰਚੇ ਲੱਗੇ ਆ। ਇਹ ਮੋਰਚੇ ਕੋਈ ਅਣਖ ਦਾ ਸਵਾਲ ਨਹੀਂ ਵੀ ਇਹਨਾਂ ਨੂੰ ਇੰਨਾ ਠੰਡ ਦੇ ਵਿੱਚ ਮੋਰਚਿਆਂ ਨੂੰ ਲਗਾ ਕੇ ਬੈਠਣਾ। ਅਸਲ ਦੇ ਵਿੱਚ ਸਰਕਾਰਾਂ ਜਿਹੜੀਆਂ ਵਾ ਉਹ ਕਾਰਪੋਰੇਟ ਪੱਖੀ ਆ, ਉਹ ਕਾਰਪੋਰੇਟ ਦੇ ਹੱਕ 'ਚ ਭੁਗਤ ਰਹੀਆਂ ਵਾ। ਜਿਵੇਂ ਬਿਜਲੀ ਸੋਧ ਐਕਟ ਵੀਹ ਸੌ ਪੱਚੀ ਲਾਗੂ ਕਰਨ ਲੱਗੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਉਹਦੇ ਮਗਰ ਪੈੜ 'ਚ ਪੈੜ ਪਾ ਕੇ ਚੱਲ ਰਹੀ ਹੈ, ਅਜੇ ਤੱਕ ਉਹ ਖਰੜਾ ਰੱਦ ਨਹੀਂ ਕਰ ਰਹੇ। ਇਹਦੇ ਨਾਲ ਜਿਹੜੇ ਅਮਰੀਕਾ ਨਾਲ ਸੰਬੰਧਿਤ ਸਮਝੌਤੇ ਆ, ਉਹ ਜਿਹੜੇ ਕੀਤੇ ਜਾ ਰਹੇ ਆ, ਜਿਹਦੇ ਪੂਰੀ ਅਰਥ ਵਿਵਸਥਾ ਜਿਹੜੀ ਆ ਉਹ ਦੇਸ਼ ਦੀ ਜਿਹੜੀ ਉਹ ਖਤਮ ਕਰ ਦੇਣਗੇ ਜੇ ਉਹ ਸਮਝੌਤੇ ਲਾਗੂ ਹੁੰਦੇ ਆ। ਤੇ ਹੜ੍ਹਾਂ ਦਾ ਮੁਆਵਜ਼ਾ ਅਜੇ ਜਿਉਂਦਾ ਤਿਉਂ ਪਿਆ ਵਾ, ਅਜੇ ਪਰਾਲੀ ਦੇ ਪਰਚੇ ਜਿਹੜੇ ਉਹਨਾਂ ਤੇ ਕੋਈ ਨਹੀਂ ਸੋਚ ਵਿਚਾਰ ਕਰ ਰਹੀ ਸਰਕਾਰ। ਸੋ ਇਹਨਾਂ ਉਕਤ ਮੰਗਾਂ ਨੂੰ ਲੈ ਕੇ ਇਹ ਮੋਰਚੇ ਦੋ ਦਿਨ ਵਾਸਤੇ ਜਿਹੜੇ ਆ ਡੀਸੀ ਦਫ਼ਤਰਾਂ ਤੇ ਆ, ਜ਼ਿਲ੍ਹਾ ਹੈੱਡਕੁਆਟਰਾਂ ਤੇ ਪੂਰੇ ਪੰਜਾਬ 'ਚ। ਜੇ ਸਰਕਾਰ ਫਿਰ ਵੀ ਗੱਲ ਨਹੀਂ ਸੁਣਦੀ ਤੇ ਫੇਰ ਭਈ ਮਜਬੂਰੀ ਵਸ ਜਿਹੜਾ ਵਾ ਉਹ ਰੇਲਵੇ ਟਰੈਕਾਂ ਤੇ ਜਾਣਾ ਪਊਗਾ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇਹ ਵੀ ਰੇਲਵੇ ਟਰੈਕ ਜਾਂ ਸੜਕਾਂ ਜਾਮ ਕਿਉਂ ਹੁੰਦੀਆਂ ਵਾ। ਇਹ ਸਾਰੇ ਦੇਸ਼ ਦੀ ਲੋੜਵੰਦੀ ਆ, ਸਾਰੇ ਪੰਜਾਬ ਦੀ ਲੋੜਵੰਦੀ ਆ, ਹਰੇਕ ਦੀ ਲੋੜਵੰਦੀ ਆ। ਜੇ ਬਿਜਲੀ ਐਕਟ ਵੀਹ ਸੌ ਪੱਚੀ ਬਣਦਾ ਤੇ ਬਿਜਲੀ ਹਰੇਕ ਦੀ ਪਹੁੰਚ ਤੋਂ ਬਾਹਰ ਹੋ ਜਾਣੀ ਆ। ਪਹਿਲਾਂ ਮੋਬਾਈਲਾਂ ਵਾਂਗੂ ਪੈਸੇ ਪਾ ਕੇ ਤੇ ਫਿਰ ਬਿਜਲੀ ਚਲਾਉਣੀ ਪਊਗੀ। ਸੋ ਹਰੇਕ ਵਰਗ ਸਹਿਯੋਗ ਕਰੇ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ। ਆਓ ਇਹ ਮਜਬੂਰ ਕਰ ਦਈਏ ਵੀ ਜਿਹੜੇ ਪਬਲਿਕ ਦੇ ਅਦਾਰੇ ਆ ਉਹ ਪਬਲਿਕ ਦੇ ਰਹਿਣ, ਪਬਲਿਕ ਦੇ ਅਦਾਰੇ ਖੋਹ ਕੇ ਕਾਰਪੋਰੇਟ ਜਗਤ ਦੇ ਹਵਾਲੇ ਕਰਨੇ ਇਹ ਨਾ ਅੱਜ ਬਰਦਾਸ਼ਤ ਕਰਨਗੇ ਲੋਕ, ਨਾ ਕਰਨ ਕਰਨਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਮੰਗਾਂ ਨੂੰ ਲੈ ਕੇ ਬੈਠੇ ਹੋ?
ਇਹ ਅਠਾਰਾਂ ਤੇ ਉੱਨੀ ਦਸੰਬਰ ਦਾ ਜਿਹੜਾ ਪੰਜਾਬ ਸਰਕਾਰ ਦੇ ਕੋਲ ਖਰੜਾ ਆਇਆ ਹੈ, ਕੇਂਦਰ ਸਰਕਾਰ ਨੇ ਬਣਾਇਆ ਹੈ ਬਿਜਲੀ ਐਕਟ ਦੋ ਹਜ਼ਾਰ ਪੱਚੀ, ਉਹਨੂੰ ਰੱਦ ਕਰਾਉਣ ਦੀ ਖਾਤਰ ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਸਰਕਾਰ ਨੂੰ ਚੇਤਾਵਨੀ ਦਿੱਤੀ ਸੀ, ਦੋ ਘੰਟੇ ਰੇਲ ਰੋਕਣ ਦਾ ਪ੍ਰੋਗਰਾਮ ਪੰਜ ਦਸੰਬਰ ਨੂੰ ਕੀਤਾ ਗਿਆ ਸੀ, ਉਸ ਤੋਂ ਬਾਅਦ ਅਠਾਰਾਂ ਤੇ ਉੱਨੀ ਤਰੀਕ ਦਾ ਇਹ ਕੀਤਾ ਗਿਆ। ਅਸੀਂ ਸਰ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜੇ ਇਹ ਖਰੜੇ ਨੂੰ ਇਹਨੂੰ ਰੱਦ ਕੀਤਾ ਜਾਵੇ ਤੇ ਜਿਹੜੇ ਸ਼ੰਭੂ ਤੇ ਖਨੌਰੀ ਦੇ ਉੱਤੇ ਜਿਹੜਾ ਕਰੋੜਾਂ ਰੁਪਈਆਂ ਦਾ ਸਮਾਨ ਆ ਉਹਦੀ ਲੁੱਟ ਕੀਤੀ ਗਈ ਆ, ਉਹ ਲੁੱਟ ਦੀ ਜਿਹੜੀ ਉਹ ਭਰਪਾਈ ਕੀਤੀ ਜਾਵੇ। ਉੱਥੇ ਆਪਣਾ ਸ਼ੰਭੂ ਮੋਰਚੇ ਦੇ ਉਹ ਥਾਣੇਦਾਰ ਜਿਹੜਾ ਐਸਐਚਓ ਸੀ, ਉਹਨੇ ਕਿਸਾਨ ਆਗੂ ਬਲਵੰਤ ਸਿੰਘ ਬਹਿਰਾਮਕੇ ਦੀ ਕੁੱਟਮਾਰ ਕੀਤੀ ਆ। ਅਜੇ ਤੱਕ ਪੰਜਾਬ ਸਰਕਾਰ ਨੇ ਉਹਨਾਂ ਦੇ ਉੱਤੇ ਪਰਚੇ ਦਰਜ ਨਹੀਂ ਕੀਤਾ। ਅਸੀਂ ਕਹਿੰਦੇ ਹਾਂ ਉਹਨੂੰ ਪਰਚਾ ਦਰਜ ਕਰਕੇ ਉਹਨੂੰ ਲਾਈਨ ਹਾਜ਼ਰ ਕੀਤਾ ਜਾਵੇ। ਇਹਨਾਂ ਮੰਗਾਂ ਕਰਕੇ ਜਿਹੜਾ ਇਹ ਮੋਰਚਾ ਦੋ ਦਿਨ ਇੱਥੇ ਚੱਲੇਗਾ। ਇਸ ਤੋਂ ਬਾਅਦ ਜੇ ਸਰਕਾਰ ਨਹੀਂ ਮੰਨਦੀ ਤਾਂ ਵੀਹ ਤਰੀਕ ਨੂੰ ਰੇਲਾਂ ਰੋਕੀਆਂ ਜਾਣਗੀਆਂ।
ਇਹ ਪੱਕਾ ਮੋਰਚਾ ਲੱਗ ਕੇ ਚੱਲੂਗਾ?
ਇਹ ਪੱਕਾ ਮੋਰਚਾ ਲੱਗੇਗਾ ਜੀ, ਦੋ ਦਿਨ ਇੱਥੇ ਲੱਗੇਗਾ, ਇਸ ਤੋਂ ਬਾਅਦ ਰੇਲਾਂ ਦੇ ਉੱਤੇ ਪੱਕੇ ਮੋਰਚੇ ਲਾਏ ਜਾਣਗੇ।
ਦੇਰ ਰਾਤ ਰਹੋਗੇ?
ਦੇਰ ਰਾਤ ਚੱਲੇਗਾ ਜੀ।